ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਜਾਓ ਵੀ ਦੋਸਤੋ, ਅੱਜ ਤੁਹਾਨੂੰ ਦਿਖਾਉਣੇ ਆ ਸਾਡੇ ਪਿੰਡ ਦਾ ਮਾਹੌਲ। ਆਪਾਂ ਜਿਹੜੀ ਬਾਦਲ ਸਾਹਿਬ ਤੇ driver ਦੀ yaari ਵਾਲੀ video ਪਾਈ ਸੀ, ਉਹ ਨਰਿੰਜਨ driver ਜੀ ਦੇ ਪੋਤੇ ਦਾ ਆਪਾਂ ਨੂੰ ਮੈਸਜ ਆਇਆ, ਮੈਨੂੰ ਬੜੀ ਖੁਸ਼ੀ ਹੋਈ। ਹੁਣ ਨਵਾਂ ਰੂਲ ਬਣ ਗਿਆ, ਜੇ ਤੁਸੀਂ ਆਪਦਾ ਵਹੀਕਲ ਕਿਸੇ ਨਾਬਾਲਗ ਬੱਚੇ ਨੂੰ ਦਿੰਦੇ ਹੋ ਤਾਂ ਕਾਰਵਾਈ ਤੁਹਾਡੇ 'ਤੇ ਹੋਊਗੀ। 25,000 ਜੁਰਮਾਨੇ ਦੇ ਨਾਲ ਨਾਲ 3 ਸਾਲ ਦੀ ਸਜ਼ਾ ਤੁਹਾਨੂੰ ਹੋਣੀ ਹੈ, ਜਿਹਦੇ ਨਾਂ 'ਤੇ ਵਹੀਕਲ ਹੈ। ਆਹ ਦੇਖ ਲਓ ਛੱਪੜ ਹੈ ਵੀ, ਕਿਸੇ ਟਾਈਮ ਨਾ ਇੱਥੇ ਹੀ ਬੜਾ ਰੌਣਕ ਮੇਲਾ ਹੁੰਦਾ ਸੀ। 4 ਕੁ ਵਜੇ ਨਾ ਸਾਰੇ ਪਿੰਡ ਦੇ ਕਾਮੇ ਪਸ਼ੂ ਲੈ ਕੇ ਆਪਦੇ ਛੱਪੜ 'ਤੇ ਆ ਜਾਂਦੇ, ਫਿਰ ਕਿਆ ਗੱਲਾਂ ਬਾਤਾਂ ਹੁੰਦੀਆਂ। ਕਿਸੇ ਵੀ ਪਿੰਡ ਦਾ ਦਿਲ ਅੱਡਾ ਹੁੰਦਾ ਤੇ ਹੁਣ ਆਪਾਂ ਜਾਂਦੇ ਹਾਂ ਅੱਡੇ 'ਤੇ, ਬਜ਼ੁਰਗਾਂ ਨਾਲ ਕਰਦੇ ਹਾਂ ਗੱਲਾਂ ਬਾਤਾਂ। ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਜਿਵੇਂ ਕਿ ਤੁਹਾਨੂੰ ਪਤਾ ਹੀ ਆਪਾਂ ਪਿੰਡ ਆ ਗਏ ਸੀਗੇ ਤੇ ਹੁਣ ਤੁਹਾਨੂੰ ਦਿਖਾਵਾਂਗੇ ਪਿੰਡ ਦਾ ਰੌਣਕ ਮੇਲਾ, ਸਾਡੇ ਪਿੰਡ ਦਾ ਮਾਹੌਲ। ਕੱਲ੍ਹ ਮੀਂਹ ਪਿਆ, ਪਰਸੋਂ ਪਿਆ ਤੇ ਅੱਜ ਬਹੁਤ ਗਰਮੀ ਹੋਈ ਪਈ ਹੈ। ਅਸਲ ਹੁਣ ਆਫਟਰਨੂਨ ਹੀ ਹੋਇਆ ਪਿਆ। ਆਹ ਦੇਖੋ ਪੂਰਾ ਤੇਜ਼ ਹੋਇਆ ਪਿਆ ਸੂਰਜ ਦੇਵਤਾ। ਤੇ ਬਾਕੀ ਦੋਸਤੋ ਆਪਾਂ ਇੱਕ video ਪਾਈ ਸੀ, ਹੋ ਗਿਆ ਹਫ਼ਤਾ ਕੁ, ਉਹਦੇ ਵਿੱਚ ਆਪਾਂ ਦੱਸਿਆ ਸੀਗਾ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਉਹਨਾਂ ਦੇ driver ਆ ਜਿਹੜੇ ਨਿਰੰਜਣ ਸਿੰਘ ਜੀ, ਉਹਨਾਂ ਦੀ yaari ਬਾਰੇ ਵੀ ਉਹਨਾਂ ਦੀ ਇੰਨੀ ਪੱਕੀ yaari ਸੀ ਵੀ ਬਾਦਲ ਸਾਹਿਬ, ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਚੀਫ ਮਿਨਿਸਟਰ ਸੀ ਉਦੋਂ ਪੰਜਾਬ ਦੇ, ਮਤਲਬ ਆਪਦੇ driver ਦੇ ਕਹਿਣ 'ਤੇ ਹੈਲੀਕਾਪਟਰ 'ਤੇ ਉਹਦੇ ਘਰੇ ਚਾਹ ਪੀਣ ਜਾ ਵੜੇ ਸੀ। ਇਹ ਪ੍ਰੋਪਰ video ਪਾਈ ਵੀ ਆਪਾਂ, ਜਿਹਨੇ ਨਹੀਂ ਦੇਖੀ ਉਹ ਦੇਖ ਲਓ ਜਾ ਕੇ, ਹਫ਼ਤਾ ਕੁ ਪਹਿਲਾਂ ਦੀ video ਹੈ, ਤੁਹਾਨੂੰ ਪਤਾ ਲੱਗ ਹੀ ਜਾਊਗਾ। ਤੇ ਉਸ video ਥੱਲੇ ਕਮੈਂਟ ਆਇਆ ਸੀ ਉਹਨਾਂ ਦੇ ਰੀਅਲ ਪੋਤੇ ਦਾ। ਮੈਨੂੰ ਬੜੀ ਖੁਸ਼ੀ ਮਹਿਸੂਸ ਹੋਈ ਜਦੋਂ ਮੈਂ ਕਮੈਂਟ ਪੜ੍ਹਿਆ ਵੀ ਦੇਖ ਲਓ ਤੁਸੀਂ, ਆਪਾਂ ਇੱਕ video ਪਾਈ, ਆਪਾਂ ਕਿਹੜਾ ਕੋਈ ਐਂ ਬਾਹਲੇ ਮਸ਼ਹੂਰ ਯੂਟਿਊਬਰ ਹਾਂ, ਤੇ ਉਹ video ਉਹਨਾਂ ਤੱਕ ਪਹੁੰਚੀ। ਉਹਨਾਂ ਦਾ ਨਾਂ ਹੈਗਾ ਹੈਪੀ ਸਿੱਧੂ। ਤੇ ਉਹ ਫਿਰ ਉਹਨਾਂ ਨੇ ਥੱਲੇ ਕਮੈਂਟ ਕਰਿਆ ਵੀ ਬਾਈ ਜੀ ਇਹ ਜਿਹੜੀ ਜਾਣਕਾਰੀ ਤੁਸੀਂ ਪਾਈ ਹੈ ਇਹ ਹਜੇ ਅਧੂਰੀ ਹੈ, ਪ੍ਰੋਪਰ video ਮਤਲਬ ਜਿਹੜੀ ਪ੍ਰੋਪਰ ਕਿੱਸਾ ਸੀ ਉਹ ਤੁਹਾਨੂੰ ਮੈਂ ਦੱਸੂਗਾ। ਮੈਨੂੰ ਬੜੀ ਖੁਸ਼ੀ ਮਹਿਸੂਸ ਹੋਈ। ਤੇ ਵੈਸੇ ਵੀ ਆਪਾਂ video 'ਚ ਬੋਲਿਆ ਵੀ ਸੀਗਾ ਵੀ ਜੇ ਕਿਸੇ ਨੂੰ ਹੋਰ ਪਤਾ ਜਾਂ ਜੇ ਆਪਾਂ ਗਲਤ ਹਾਂ ਤਾਂ ਆਪਾਂ ਨੂੰ ਦੱਸਿਓ ਜ਼ਰੂਰ। ਤੇ ਉਵੇਂ ਬਾਈ ਨੇ ਫਿਰ ਕਮੈਂਟ ਕਰਿਆ ਗਾ ਵੀ ਬਾਈ ਜੀ ਇਹ ਜਾਣਕਾਰੀ ਅਧੂਰੀ ਹੈ ਤੇ ਤੁਹਾਨੂੰ ਮੈਂ ਪੂਰੀ ਜਾਣਕਾਰੀ ਦੇਵਾਂਗਾ। ਤੇ ਫਿਰ ਮੈਂ ਬਾਈ ਜੀ ਨੂੰ ਕਮੈਂਟ ਕਰਿਆ ਰਿਪਲਾਈ, ਮੈਂ ਕਿਹਾ ਬਾਈ ਜੀ ਵੀ ਤੁਹਾਡਾ ਜਿਹੜਾ ਨੰਬਰ ਆ ਮੈਨੂੰ ਭੇਜ ਦਿਓ।
ਤੇ ਉਹ ਮੈਂ ਕੱਲ੍ਹ ਫਿਰ ਕਮੈਂਟ ਕਰਿਆ ਸੀ, ਬਾਈ ਦਾ ਰਿਪਲਾਈ ਨਹੀਂ ਆਇਆ ਹਜੇ ਤਾਈਂ। ਉਹ ਬਾਈ ਨੇ ਆਪ ਹੀ ਮੈਸੇਜ ਕਰਿਆ ਸੀ ਆਪਾਂ ਨੂੰ। ਮੈਨੂੰ ਲੱਗਦਾ ਜਾਂ ਤਾਂ ਔਨਲਾਈਨ ਨਹੀਂ ਹੋਏ ਹੋਣੇ ਤੇ ਜਾਂ ਕੋਈ ਸ਼ਾਇਦ ਨੋਟੀਫਿਕੇਸ਼ਨ ਉਹਨਾਂ ਤੱਕ ਨਾ ਗਈ ਹੋਵੇ। ਤੇ ਮੈਂ ਵੀ ਉਮੀਦ ਕਰਦਾ ਵੀ ਆਹ ਵਾਲੀ video ਦੇਖ ਕੇ ਉਹ ਆਪਾਂ ਨੂੰ ਆਪਦਾ ਨੰਬਰ ਜ਼ਰੂਰ ਭੇਜਣਗੇ। ਤੇ ਦੇਖ ਲਓ, ਕਈ ਵਾਰੀ ਐਂ ਵੀ ਹੋ ਜਾਂਦਾ, ਜਿਹੜੀ ਚੀਜ਼ ਆਪਣੇ ਯਾਦ ਚੇਤੇ ਨਹੀਂ ਹੁੰਦੀ, ਉਹ ਚੀਜ਼ ਮਤਲਬ ਹੋ ਜਾਂਦੀ ਹੈ। ਤੇ ਮੈਨੂੰ ਬੜੀ ਖੁਸ਼ੀ ਮਹਿਸੂਸ ਹੋਈ ਵੀ ਮੈਂ ਕਿਹਾ ਵੀ ਨਰਿੰਦਰ ਸਿੰਘ ਜੀ ਦੇ ਪੋਤੇ ਨੇ, ਜਿਹੜੇ driver ਸੀ ਬਾਦਲ ਸਾਹਿਬ ਦੇ, ਤੇ ਜਿਨ੍ਹਾਂ ਦੇ ਘਰੇ ਬਾਦਲ ਸਾਹਿਬ ਚਾਹ ਪੀਣ ਗਏ ਸੀ ਹੈਲੀਕਾਪਟਰ ਤੇ, ਉਹਦੇ ਰੀਅਲ ਪੋਤੇ ਨੇ ਮੈਸੇਜ ਕਰਿਆ। ਚਲੋ, ਤੇ ਬਾਕੀ ਜਦੋਂ ਉਹਨਾਂ ਦਾ ਆਪਾਂ ਨੂੰ ਫੋਨ ਆਇਆ, ਆਪਣੀ ਫੋਨ 'ਤੇ ਉਹਨਾਂ ਨਾਲ ਗੱਲਬਾਤ ਹੋਈ, ਫਿਰ ਆਪਾਂ ਉਸ ਸਟੋਰੀ ਦੀ ਪੂਰੀ ਜਿਹੜੀ ਸਹੀ video ਹੈ, ਮਤਲਬ ਸਹੀ ਜੋ ਕੁਛ ਉਦੋਂ ਬੀਤਾ ਸੀ, ਸਹੀ ਕਿੱਸਾ ਹੈ, ਉਹ ਫਿਰ ਤੁਹਾਡੇ ਰੂਬਰੂ ਕਰਾਂਗੇ ਆਪਾਂ, ਤੁਹਾਨੂੰ ਸੁਣਾਵਾਂਗੇ ਤੇ ਜਿਹੜੀ ਜਮਾਂ 100% ਸਹੀ ਗੱਲ ਹੋਊਗੀ। ਤੇ ਉਮੀਦ ਹੈ ਤੁਹਾਨੂੰ ਉਹ ਵੀ ਪਸੰਦ ਆਊਗਾ। ਤੇ ਬਾਕੀ ਜੋ ਆਪਾਂ ਪਹਿਲਾਂ ਪਾਇਆ, ਉਹ ਪਿੱਛੇ video ਪਈ ਹੈ, ਤੁਸੀਂ ਚੈੱਕ ਕਰ ਸਕਦੇ ਹੋ, ਸੁਣ ਸਕਦੇ ਹੋ। ਦੂਜੀ ਗੱਲ ਦੋਸਤੋ, ਐਸ 1 ਤਰੀਕ ਤੋਂ ਮਤਲਬ ਨਵਾਂ ਰੂਲ ਬਣਿਆ ਗਾ। ਵੈਸੇ ਤਾਂ ਸਾਰਿਆਂ ਨੂੰ ਪਤਾ ਲੱਗ ਹੀ ਗਿਆ ਹੋਣਾ, ਜੇ ਕਿਸੇ ਨੂੰ ਨਹੀਂ ਵੀ ਪਤਾ ਤਾਂ ਆਪਾਂ ਹੈਗੇ ਦੱਸਣ ਨੂੰ, ਤੇ ਤੁਹਾਨੂੰ ਸਾਰਿਆਂ ਨੂੰ ਦੱਸ ਵੀ ਦਿੰਨੇ ਆ ਵੀ ਜਿਹਦੀ ਉਮਰ 18 ਸਾਲ ਤੋਂ ਘੱਟ ਹੈ, ਲਾਇਸੈਂਸ ਨਹੀਂ ਬਣਿਆ, ਉਹ ਜੇ ਮੋਟਰਸਾਈਕਲ ਜਾਂ ਕਾਰ, ਟੂ ਵੀਲਰ ਜਾਂ ਫੋਰ ਵੀਲਰ, ਕੋਈ ਵੀ ਵਹੀਕਲ ਚਲਾਉਂਦਾ ਫੜਿਆ ਗਿਆ, ਮਤਲਬ ਪੁਲਿਸ ਨੇ ਵੇਖ ਲਿਆ, ਤਾਂ 25,000 ਦਾ ਜੁਰਮਾਨਾ ਹੈ, ਪਲੱਸ 3 ਸਾਲ ਦੀ ਸਜ਼ਾ ਹੈ। ਉਹਨੂੰ ਨਹੀਂ, ਉਹ ਤਾਂ ਨਾਬਾਲਗ ਹੈ, ਉਹਦੇ ਮਾਂ ਪਿਓ ਨੂੰ। ਜੇ ਕੋਈ ਬੱਚਾ ਜਿਹਦਾ ਲਾਇਸੈਂਸ ਨਹੀਂ ਬਣਿਆ, 18 ਸਾਲ ਤੋਂ ਘੱਟ ਹੈ, ਉਹ ਕੋਈ ਵੀ ਵਹੀਕਲ ਚਲਾਉਂਦਾ ਫੜਿਆ ਗਿਆ, ਟੂ ਵੀਲਰ ਭਾਵੇਂ ਫੋਰ ਵੀਲਰ, ਤਾਂ ਮਤਲਬ 25,000 ਦਾ ਜੁਰਮਾਨੇ ਦੇ ਨਾਲ ਨਾਲ 3 ਸਾਲ ਦੀ ਸਜ਼ਾ ਉਹਦੇ ਮਾਂ ਪਿਓ ਨੂੰ ਹੈ। ਅੱਛਾ, ਜੇ ਉਹ ਕਿਸੇ ਦਾ ਮੰਗਵਾ ਮੋਟਰਸਾਈਕਲ ਲੈ ਕੇ ਆਉਂਦਾ ਜਾਂ ਮੰਗਵੀਂ ਕਾਰ ਲੈ ਕੇ ਆਉਂਦਾ ਅਤੇ ਉਹਦੀ ਉਮਰ ਘੱਟ ਹੈ, ਤਾਂ ਵੀ ਪਰਚਾ ਉਸ ਬੰਦੇ 'ਤੇ ਹੋਊਗਾ ਜਿਹੜੇ ਦਾ ਉਹ ਵਹੀਕਲ ਹੋਊਗਾ, ਭਾਵੇਂ ਉਹ ਟੂ ਵੀਲਰ ਹੈ, ਭਾਵੇਂ ਉਹ ਫੋਰ ਵੀਲਰ ਹੈ। ਵੈਸੇ ਰੂਲ ਵਧੀਆ ਇਹਦੇ ਨਾਲ ਦੁਰਘਟਨਾ ਵੀ ਘਟਣਗੀਆਂ। ਹੁਣ ਆਪਦਾ ਵਹੀਕਲ ਜਿਹਨੂੰ ਵੀ ਦੇਣਾ, ਧਿਆਨ ਨਾਲ ਦਿਓ, ਸੋਚ ਸਮਝ ਕੇ ਦਿਓ, ਕਿਉਂਕਿ ਹੁਣ ਕਾਰਵਾਈ ਹੋਣੀ ਹੈ ਜਿਹਦਾ ਵਹੀਕਲ ਹੈ, ਜਿਹਦੇ ਨਾਂ 'ਤੇ ਵਹੀਕਲ ਉਹਦੇ 'ਤੇ। ਜੇ ਕਿਸੇ ਨੂੰ ਵਹੀਕਲ ਦੇਣਾ ਵੀ ਹੈ ਤਾਂ ਮਤਲਬ ਉਹਦੀ ਉਮਰ ਵੇਖ ਕੇ ਦਿਓ ਘੱਟੋ ਘੱਟ। ਲਾਇਸੈਂਸ ਹੋਵੇ ਤਾਂ ਬਾਹਲਾ ਵਧੀਆ। ਵੈਸੇ ਤਾਂ ਲਾਇਸੈਂਸ ਵਾਲੇ ਨੂੰ ਵਹੀਕਲ ਦੇਣਾ ਚਾਹੀਦਾ। ਚਲੋ ਕਈ ਵਾਰੀ ਕਿਸੇ ਨੇ ਅਪਲਾਈ ਕਰਿਆ ਹੁੰਦਾ ਜਾਂ ਕਿਵੇਂ ਵੀ, ਉਹਦੀ ਉਮਰ ਜੇ ਜ਼ਿਆਦਾ ਆ ਤਾਂ ਫੇਰ ਹੀ ਕਰਿਆ ਨਾ।
ਤੇ ਨਾਬਾਲਗ ਨੂੰ ਜਮ੍ਹਾਂ ਨਾ ਦਿਓ। ਤੇ ਦੂਜੀ ਗੱਲ ਦੋਸਤੋ ਆਏਂ ਆ ਵੀ ਇਹਦੇ ਨਾਲ ਬਹੁਤ ਫਰਕ ਪੈਣਾ ਹੈਗਾ, ਬਹੁਤ ਜ਼ਿਆਦਾ। ਦੁਰਘਟਨਾ ਤਾਂ ਘਟਣੀ ਹੀ ਘਟਣੀ ਆ। ਤੇ ਨਹੀਂ ਤਾਂ ਜਵਾਕ ਜੇ ਤੁਸੀਂ ਵੇਖ ਲਓ, ਛੂੰ ਦੇ ਲੰਘ ਜਾਂਦੇ ਕੋਲ ਦੀ, ਮੋਟਰਸਾਈਕਲ ਐਂ ਦਬੱਲੇ ਤੇ 100 ਤੇ, ਤੇ ਨਾ ਕਿਸੇ ਦੀ ਗੱਲ ਸੁਣ, ਟੀ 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 ਟੀ, ਕਦੇ ਐਂ ਲੰਘ ਗਏ, ਕਦੇ ਐਂ ਲੰਘ ਗਏ। ਹੁਣ ਕੋਈ ਲੰਘਿਆ ਤਾਂ ਮੈਂ ਦਿਖਾ ਦੂੰਗਾ ਤੁਹਾਨੂੰ। ਤੇ ਨਾਲੇ ਤਾਂ ਉਹ ਆਪਦੇ ਸੱਟ ਮਰਵਾਉਂਦੇ ਆ, ਨਾਲੇ ਅਗਲੇ ਦੇ ਮਾਰਦੇ ਆ। ਤਾਂ ਕਰਕੇ ਬਈ ਆਪਦਾ ਹੁਣ ਕਿਸੇ ਨੂੰ ਵਹੀਕਲ ਦੇਣਾ ਤਾਂ ਸੋਚ ਸਮਝ ਕੇ ਦਿਓ। ਹਾਂ, ਕਈ ਵਾਰੀ ਹਾਲਾਤ ਐਂ ਬਣ ਜਾਂਦੇ ਆ ਵੀ ਕੋਈ ਬੰਦਾ ਬਿਮਾਰ ਸ਼ਿਮਾਰ ਹੈ, ਵੀ ਲਿਜਾਣਾ ਪੈਂਦਾ, ਘਰੇ ਕੋਈ ਬੰਦਾ ਨਹੀਂ ਹੁੰਦਾ, ਤਾਂ ਘੱਟੋ ਘੱਟ ਉਹਦੀ ਉਮਰ 18 ਤੋਂ ਉੱਤੇ ਹੋਵੇ ਜੇ ਵਹੀਕਲ ਦੇਣਾ ਤਾਂ। ਬਾਕੀ ਨਹੀਂ ਕਿਸੇ ਨੂੰ ਨਾਲ ਲੈ ਜਾਓ, ਬਥੇਰੇ ਬੰਦੇ ਹੁੰਦੇ ਆਪਣੇ ਪਿੰਡਾਂ 'ਚ ਤਾਂ, ਚਾਚੇ ਤਾਏ ਵਾਧੂ। ਚਲੋ ਤੇ ਮੈਂ ਕਿਹਾ ਚੱਲ ਇਹ ਚੀਜ਼ ਵੀ ਤੁਹਾਡੇ ਧਿਆਨ 'ਚ ਲਿਆ ਦਈਏ। ਤੇ ਬਾਕੀ ਦੋਸਤੋ ਹੁਣ ਮੈਂ ਜਾਊਂਗਾ ਅੱਡੇ 'ਤੇ, ਕਿਉਂਕਿ ਪਿੰਡ ਦੇ ਵਿੱਚ ਮੇਨ ਚੀਜ਼ ਪਿੰਡਾਂ ਦੀਆਂ ਹੀ ਹੁੰਦੀ ਅੱਡਾ, ਸੱਥ। ਹਰੇਕ ਪਿੰਡ ਦਾ ਦਿਲ ਹੁੰਦਾ ਜਿਵੇਂ ਅੱਡਾ। ਸਾਡੇ ਪਿੰਡ ਦੇ ਅੱਡੇ 'ਤੇ ਰੌਣਕ ਮੇਲਾ ਹੁੰਦਾ ਅਤੇ ਜਾਂ ਫੱਟਿਆਂ 'ਤੇ ਹੁੰਦਾ। ਅੱਡੇ 'ਤੇ ਜਾ ਕੇ ਵੇਖਾਂਗੇ ਕੀ ਮਾਹੌਲ ਹੈ। ਬਜ਼ੁਰਗ ਹੋਏ ਤਾਂ ਉਹਨਾਂ ਨਾਲ ਗੱਲਾਂ ਬਾਤਾਂ ਕਰਾਂਗੇ ਅਤੇ ਬਜ਼ੁਰਗਾਂ ਨੂੰ ਪਿੰਡ ਦੀ ਫਿਰ ਸਾਰੀ ਖਬਰ ਹੁੰਦੀ ਹੈ ਨਾ। ਪੁੱਛਾਂਗੇ ਪਿੰਡ ਦੇ ਹਾਲਾਤ ਕਿਵੇਂ ਚੱਲ ਰਿਹਾ ਪਿੰਡ ਆਪਣਾ, ਕੀ ਮਾਹੌਲ ਹੈ। ਅਤੇ ਬਸ ਹੁਣ ਜਾਂਦਾ ਅੱਡੇ 'ਤੇ, ਉੱਥੇ ਜਾ ਕੇ ਫਿਰ ਤੁਹਾਡੇ ਰੂਬਰੂ ਹੋਵਾਂਗੇ। ਅਤੇ ਬਾਕੀ ਦੋਸਤੋ ਆਪਣੇ ਹੁਣ ਵੇਖ ਲਓ, ਕੋਈ ਪਿੰਡ ਹੀ ਲਾ ਲਓ ਤੁਸੀਂ, ਪਹਿਲਾਂ ਤਾਂ ਐਂ ਹੁੰਦਾ ਸੀ ਜਿਵੇਂ ਪੁਰਾਣੇ ਛੱਪੜ ਹੁੰਦੇ ਸੀ, ਛੱਪੜਾਂ ਉੱਤੇ ਬੋਹੜ ਹੁੰਦੇ ਸੀ, ਬੋਹੜਾਂ ਥੱਲੇ ਫੱਟੇ ਲੱਗੇ ਹੁੰਦੇ, ਲੋਕ ਪਸ਼ੂ ਲੈ ਕੇ ਆਉਂਦੇ ਸ਼ਾਮ ਨੂੰ ਨਵਾਉਣ ਜਾਂ ਤੜਕੇ, ਫਿਰ ਉੱਥੇ ਬੈਠੇ ਗੱਲਾਂ ਬਾਤਾਂ ਕਰੀ ਜਾਂਦੇ। ਹੁਣ ਆਹ ਛੱਪੜ ਸੀ ਆਪਣੇ, ਵੇਖ ਲਓ, ਲੱਗਦਾ ਛੱਪੜ ਇਹ ਆਵੇ, ਸਾਰਾ ਕਵਰ ਹੋਇਆ ਪਿਆ ਇਹਦੇ ਨਾਲ, ਸਰਾਇਆਂ ਨਾਲ। ਅਤੇ ਇਹ ਛੱਪੜ 'ਤੇ ਮੈਂ ਆਪਦੇ ਅੱਖੀਂ ਦੇਖਿਆ ਹੋਇਆ, 4 ਕੁ ਵਜੇ ਸ਼ਾਮ ਨੂੰ ਰੌਣਕ ਮੇਲਾ ਚੱਲ ਪੈਂਦਾ ਸੀ, ਸਾਰੇ ਪਿੰਡ ਦੇ ਪਸ਼ੂ ਆਉਂਦੇ ਵੀ ਇੱਥੇ, ਸਾਰੇ ਉਹਨਾਂ ਦੇ ਕੰਮ ਕਰਨ ਵਾਲੇ ਆਉਂਦੇ ਇੱਥੇ, ਗੱਲਾਂ ਬਾਤਾਂ ਕਰਦੇ, ਇੰਨਾ ਰੌਣਕ ਮੇਲਾ ਹੁੰਦਾ ਸੀ ਨਾ। ਪਾਣੀ ਬੜਾ ਸਾਫ਼ ਹੁੰਦਾ ਸੀ, ਅਸੀਂ ਨਹਾਉਂਦੇ ਰਹੇ ਆਪ ਛੱਪੜਾਂ 'ਚ। ਸਾਰੇ ਜਿਹੜੇ ਪਿੰਡ ਵਾਲੇ ਤਕਰੀਬਨ ਜਿਨ੍ਹਾਂ ਦੇ ਛੱਪੜ ਸਾਫ਼ ਹੁੰਦੇ ਸੀ, ਉਹ ਪੱਕੇ ਹੀ ਨਹਾਤੇ ਹੋਣੇ ਆ ਮੱਝਾਂ 'ਤੇ ਬਹਿ ਬਹਿ ਕੇ, ਗਾਵਾਂ 'ਤੇ। ਅਤੇ ਹੁਣ ਤਾਂ ਤੁਹਾਡੇ ਸਾਹਮਣੇ ਆ, ਹੁਣ ਤਾਂ ਕੋਈ ਛੱਪੜ ਛੱਡੋ ਪਸ਼ੂ ਨਹੀਂ ਰਿਹਾ ਕਿਸੇ ਦੇ, ਅਤੇ ਨਾ ਕੋਈ ਆਹ ਸਿਸਟਮ ਤੇਰਾ ਬਲਦ ਗੱਡੀਆਂ ਰਹੀਆਂ। ਅਤੇ ਹੁਣ ਤਾਂ ਨੀਰਾ ਆਉਂਦਾ ਮੋਟਰਸਾਈਕਲ ਮਗਰ ਰੇਹੜੀਆਂ 'ਤੇ ਜਾਂ ਟਰੈਕਟਰਾਂ 'ਤੇ। ਸਮੇਂ ਦੇ ਨਾਲ ਸਭ ਕੁਛ ਬਦਲ ਰਿਹਾ, ਸਭ ਕੁਛ। ਵੈਸੇ ਆਪਾਂ ਸਭ ਕੁਛ ਭਾਲਦੇ ਹਾਂ ਔਰਗੈਨਿਕ, ਘਰੇ ਕਿਆਰੀ ਸਬਜ਼ੀ ਲਾਈ ਦੀ ਜਾਂਦੀ। ਚਲੋ ਦੋਸਤੋ, ਉੱਥੇ ਜਾ ਕੇ ਤੁਹਾਡੇ ਨਾਲ ਕਰਦਾ ਗੱਲਾਂ ਬਾਤਾਂ ਮੈਂ, ਅਤੇ ਥੋੜ੍ਹੇ ਸਮੇਂ 'ਚ ਮੈਂ ਪਹੁੰਚ ਰਿਹਾ ਅੱਡੇ 'ਤੇ। ਓਕੇ ਦੋਸਤੋ, ਬਾਕੀ ਇੱਕ ਚੀਜ਼ ਤੁਹਾਨੂੰ ਹੋਰ ਸੁਣਾਉਣਾ ਮੈਂ, ਜੇ ਇੱਧਰ ਨੂੰ ਵਹੀਕਲ ਆ ਗਿਆ ਤਾਂ। ਭਾਂਡਿਆਂ ਵਾਲਾ ਫਿਰਦਾ, ਸੁਣਦਾ?
ਪਿੰਡਾਂ ਦੇ ਅਲਾਰਮ, ਸਬਜ਼ੀ ਵਾਲਾ, ਭਾਂਡਿਆਂ ਵਾਲਾ, ਭਾਂਡੇ ਵੇਚ ਲਓ ਜੀ। ਉਧਰ ਮੁੜ ਗਿਆ, ਹੁਣ ਨਹੀਂ ਤੁਹਾਨੂੰ ਸੁਣਾਉਂਦਾ ਮੈਂ। ਇਹ ਚੀਜ਼ ਕੈਨੇਡਾ ਕਨੂਡਾ ਵਾਲੇ ਵਿਚਾਰੇ ਜਾਂ ਅਮਰੀਕਾ ਵਾਲੇ ਜਿਹੜੇ ਆਊਟ ਆਫ ਕੰਟਰੀ ਰਹਿੰਦੇ ਆ, ਉਹ ਬੜਾ ਮਿਸ ਕਰਦੇ ਨੇ ਇਹ ਚੀਜ਼ ਨੂੰ। ਉਹ ਟੱਪ ਗਿਆ, ਨਹੀਂ ਤੁਹਾਨੂੰ ਸੁਣਾਉਂਦੇ। ਲਓ ਵੀ ਦੋਸਤੋ, ਆਪਾਂ ਪਹੁੰਚ ਗਏ ਆ ਸਾਡੇ ਪਿੰਡ ਦੇ 17 ਸੈਕਟਰ ਜਾਣੀ ਅੱਡੇ ਤੇ, ਤੇ ਬੈਠੇ ਬਾਬੇ ਵਰਗੇ ਗੱਲਾਂ ਬਾਤਾਂ ਕਰ ਰਹੇ ਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਢਿੱਲੇ ਲੱਗਦੇ ਹੋ?
ਰੱਬ ਨੇ ਮੀਂਹ ਪਾਦਾ।
ਹਾਂ, ਨਜ਼ਾਰਾ ਮੀਂਹ। ਹਾਂ, ਬੱਦਲ ਫਿਰ ਬਣ ਗਏ ਨਾ, ਗਰਮੀ ਹੋਈ ਪਈ ਸੀ ਨਾ ਹੋਵੇ, ਬੱਦਲ ਫਿਰ ਬਣ ਗਏ ਆ। ਪਿੰਡ ਦਾ ਵੈਸੇ ਜਦੋਂ ਦਾ ਮੈਂ ਚਿਰਾਪੁੰਜੀ ਬਣਿਆ ਪਿਆ ਨਾ, ਰੋਜ਼ ਹੀ ਮੀਂਹ ਪਈ ਜਾਂਦਾ। ਉਧਰੋਂ ਚਾਚਾ ਧਿੰਦਰ ਬੱਲੇ। ਹੋਰ ਬਾਬਾ, ਸਿਹਤ ਕਿਵੇਂ ਆ?
ਵਧੀਆ।
ਹੋਰ ਬਾਬਾ ਤਕੜਾ?
ਹਾਂ,
ਮੁਰਗੇ ਨਾਲ ਅੰਡਾ ਖਾਂਦਾ।
ਮੁਰਗੀ ਨਾਲ ਅੰਡਾ ਰੋਜ਼ ਗਰਮੀ 'ਚ ਵੀ?
ਹੋਰ
ਆਂਡੇ ਹੁੰਦੇ ਨਹੀਂ ਖਾਂਦੇ।
ਪੈਗ ਨਾਲ ਅੰਡਾ ਖਾਂਦੇ ਆ, ਮੁਰਗੇ ਨਾਲ ਅੰਡਾ।
ਮੈਂ ਵੈਸ਼ਨੂੰ ਬੰਦਾ, ਐਵੇਂ ਬੋਲ ਰਿਹਾ ਇਹ ਭਾਰ ਚੜਾ ਰਿਹਾ ਤੇ ਮੈਂ ਖੁੰਡੀ ਮਾਰੂੰਗਾ ਤੇ ਫਿਰ ਚਿੱਤ ਕਰ ਦੂੰਗਾ ਮੈਂ।
ਹਾਂ, ਨਹੀਂ ਉਹ ਤਾਂ ਮੈਨੂੰ ਪਤਾ, ਉਹ ਤਾਂ ਮਜ਼ਾਕ ਕਰੀ ਜਾਂਦਾ, ਮਜ਼ਾਕ।
ਕਿਵੇਂ ਬੋਲੂ?
ਜਵਾਨੀ ਵੇਲੇ ਬਥੇਰੇ ਖਾਦੇ ਆ ਕਣੀ।
ਹਾਂ, ਬਹੁਤ ਖਾਧੇ।
ਜਵਾਨੀ ਵੇਲੇ ਬਹੁਤ ਕੁੱਕੜ ਖਾਦੇ ਆ, ਸਣੇ ਕਲਗੀ।
ਖਾਂਦੇ ਆ ਮੁਰਗੇ ਨਾਲ ਅੰਡਾ।
ਸਣੇ ਬਿੱਲੇ ਖਾਦੇ ਆ।
ਸਣੇ ਬਿੱਲੇ ਖਾਦੇ ਆ।
ਹੁਣ ਮੈਨੂੰ ਹੋ ਗਏ 25 ਸਾਲ ਛੱਡੇ ਨੂੰ।
25 ਸਾਲ ਹੋ ਗਿਆ ਖਾਂਦੇ ਨੂੰ।
ਨਹੀਂ, ਸਣੇ ਬਿੱਲੇ ਖਾਦੇ ਆ। ਸਣੇ ਬਿੱਲੇ ਖਾਦੇ ਆ।
25 ਸਾਲ ਹੋ ਗਏ ਛੱਡੇ ਨੂੰ।
ਹੁਣ ਨਹੀਂ ਖਾਂਦਾ।
ਆਹ ਮੈਂ ਤਾਂ ਬਿੱਲੇ ਨੂੰ ਛੱਡਤਾ, ਬਿੱਲਾ ਨੇ ਮੈਨੂੰ ਛੱਡਤਾ।
ਬਿੱਲਾ ਵਾਲਾ ਮੈਨੂੰ ਭੋਲੇ ਨੂੰ ਆਦਾ ਭੋਲਿਆ ਬਾਬੇ ਜੀ ਕਹਿੰਦਾ
ਹੋਰ ਵਧੀਆ? ਚੱਲ ਆ ਜੂਗਾ ਮੀਂਹ ਥੋੜੇ ਚਿਰ ਚ।
ਹੋਰ ਠੀਕ ਠਾਕ ਆ?
ਸਾਹ ਬੈਠਾ ਵਾ।
ਹਾਂ, ਵਧੀਆ ਬਾਈ। ਬਾਕੀ ਦੋਸਤੋ ਅੱਜ ਲਈ ਇੰਨਾ ਹੀ, ਤੇ ਕੱਲ ਨੂੰ ਆਪਾਂ ਰੂਬਰੂ ਹੋਵਾਂਗੇ ਨਵੀਂ video ਨਾਲ, ਪ੍ਰੋਪਰ ਤੁਹਾਨੂੰ ਪਿੰਡ ਦੀਆਂ video ਦਿਖਾਵਾਂਗੇ ਆਪਾਂ। ਤੇ ਬਾਕੀ ਬੱਦਲ ਬਣੇ ਪਏ, ਵੇਹਣੇ ਆ ਮੀਂਹ ਕਿੰਨੇ ਟਾਈਮ ਦੇ ਵਿੱਚ ਵਿੱਚ ਸਾਡੇ ਪਿੰਡ ਪਹੁੰਚਦਾ। ਓਕੇ ਦੋਸਤੋ, ਬਾਏ ਬਾਏ, ਟਾਟਾ।